ਬਿਲਕੁਲ ਵੀ ਨਹੀਂ।
ਦੇਖੋ, ਅੱਜ ਇਹ ਸਤਰਾਣੇ ਦੇ ਵਿੱਚ ਅਸੀਂ ਅੱਖਾਂ ਦਾ ਫ੍ਰੀ ਚੈੱਕਅਪ ਔਰ ਆਪਰੇਸ਼ਨ ਕੈਂਪ ਅਸੀਂ ਲਗਾ ਰਹੇ ਹਾਂ ਔਰ ਇਹ ਇੱਥੇ ਦੇ ਜਿਹੜਾ ਕਲੱਬ ਆ, ਉਹਨਾਂ ਦਾ ਬਹੁਤ ਵਧੀਆ ਉਪਰਾਲਾ ਔਰ ਡਾਕਟਰ ਮਨਪ੍ਰੀਤ ਗਲੋਬਲ ਆਈ ਹਸਪੀਟਲ ਪਟਿਆਲਾ ਵੱਲੋਂ ਇਹ ਕੈਂਪ ਇੱਥੇ ਆਰਗੇਨਾਈਜ਼ ਕੀਤਾ ਜਾ ਰਿਹਾ। ਉਹ ਤੁਸੀਂ ਦੇਖਿਆ ਕਿ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਮਰੀਜ਼ ਪਹੁੰਚੇ ਨੇ, ਉਹਨਾਂ ਨੇ ਇਸ ਕੈਂਪ ਦਾ ਲਾਹਾ ਲਿਆ। ਅਸੀਂ ਮਰੀਜ਼ਾਂ ਦਾ ਫ੍ਰੀ ਚੈੱਕਅਪ ਕਰ ਰਹੇ ਹਾਂ, ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ ਔਰ ਜਿਹੜੇ ਚਿੱਟੇ ਮੋਤੀਏ ਦੇ ਮਰੀਜ਼ ਨੇ, ਉਹਨਾਂ ਦੇ ਅੱਜ ਅਸੀਂ ਆਪਰੇਸ਼ਨ ਕਰਨੇ ਆ ਔਰ ਲਗਭਗ 50 ਤੋਂ 60 ਦੇ ਕਰੀਬ ਸਾਡੇ ਕੋਲ ਮਰੀਜ਼ ਨੇ ਜਿਹੜੇ ਹੁਣ ਤੱਕ ਆ ਚੁੱਕੇ ਨੇ। ਉਹਨਾਂ ਨੂੰ ਅਸੀਂ ਬੱਸ ਰਾਹੀਂ ਪਟਿਆਲੇ ਲੈ ਕੇ ਜਾਵਾਂਗੇ ਔਰ ਬਹੁਤ ਹੀ ਵਧੀਆ ਫੋਲਡੇਬਲ ਲੈਂਸ ਪਟਿਆਲੇ ਗਲੋਬਲ ਆਈ ਹਸਪੀਟਲ ਵਿਖੇ ਇਹਨਾਂ ਦਾ ਆਪਰੇਸ਼ਨ ਕੀਤਾ ਜਾਊਗਾ। ਬੱਸ ਰਾਹੀਂ ਲੈ ਕੇ ਜਾਵਾਂਗੇ ਔਰ ਬੱਸ ਰਾਹੀਂ ਸ਼ਾਮੀ ਇੱਥੇ ਮਰੀਜ਼ ਵਾਪਸ ਆਉਣਗੇ।
ਕਿਹੜਾ ਆਪਣਾ ਹਸਪੀਟਲ ਕਿਹੜਾ ਸਰ?
ਸਾਡਾ ਡਾਕਟਰ ਮਨਪ੍ਰੀਤ ਗਲੋਬਲ ਆਈ ਹਸਪੀਟਲ ਪਟਿਆਲਾ।
ਪਹਿਲਾਂ ਵੀ ਯਾਨੀ ਕਿ ਤੁਸੀਂ ਇੱਥੇ ਇਹਨਾਂ ਦੇ ਕੈਂਪ ਆਰਗੇਨਾਈਜ਼
ਜੀ ਬਿਲਕੁਲ ਜੀ, ਆ ਮੇਰੇ ਨਾਲ ਬਿੱਟਾ ਜੀ ਬੈਠੇ ਨੇ, ਹਰਜਿੰਦਰ ਬਿੱਟਾ ਜੀ ਨੇ, ਵਿਸ਼ਵਕਰਮਾ ਬਲੱਡ ਡੋਨਰ ਇਹਨਾਂ ਦਾ ਕਲੱਬ ਹੈਗਾ ਪਾਤੜਾਂ ਤੋਂ ਔਰ ਸਾਡੇ ਨਾਲ ਪਿਛਲੇ ਲਗਭਗ 15 ਸਾਲਾਂ ਤੋਂ ਬਿੱਟਾ ਜੀ ਸੇਵਾ ਨਿਭਾ ਰਹੇ ਨੇ ਔਰ ਅਸੀਂ ਹਰ ਸਾਲ, ਕੋਈ ਇੱਥੇ ਪਹਿਲੀ ਵਾਰ ਨਹੀਂ ਅਸੀਂ ਆਏ। ਬਹੁਤ ਵੱਡੇ ਵੱਡੇ ਕੈਂਪ ਅਸੀਂ ਪਾਤੜਾਂ ਸ਼ਹਿਰ ਦੇ ਵਿੱਚ ਅਸੀਂ ਆਰਗੇਨਾਈਜ਼ ਕਰ ਚੁੱਕੇ ਹਾਂ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਜਿੰਦਰ ਸਿੰਘ ਬਿੱਟਾ, ਪ੍ਰੈਜ਼ੀਡੈਂਟ ਸ਼੍ਰੀ ਵਿਸ਼ਵਕਰਮਾ ਬਲੱਡ ਡੋਨਰ ਕਲੱਬ ਪਾਤੜਾਂ। ਸਾਡੇ ਜਿਹੜੇ ਏਰੀਏ ਦੇ ਵਿੱਚ ਸਮਾਜ ਸੇਵਾ ਦੇ ਕੰਮ ਨੇ, ਆਈਜ਼ ਦੇ ਚੈੱਕਅਪ ਅਤੇ ਆਪਰੇਸ਼ਨ ਕੈਂਪ ਪਿਛਲੇ ਤਕਰੀਬਨ 15 ਤੋਂ 17 ਸਾਲ ਹੋ ਗਏ ਅਸੀਂ ਲਗਾਤਾਰ ਫ੍ਰੀ ਚੈੱਕਅਪ ਅਤੇ